ਇੱਕ ਗੱਲ ਬੜੀ ਛੜੀ ਹੋਈ ਖੇਡ ਜਗਤ ਵਿੱਚ ਬਈ ਆਨੰਦਪੁਰ ਕਲਾਊਡ ਜੀ ਟਰੈਕਟਰ ਦਿੱਤੇ ਗਏ ਐ ਉਹ ਟਰੈਕਟਰ ਦਾ ਜੇਤੂ ਗੱਭਰੂ ਗੋਸ਼ ਆ ਗਿਆ ਰੋਂਤੇ ਵਾਲਾ ਮੈਂ ਬੇਨਤੀ ਕਰੂੰਗਾ ਜੰਗੂਆਂ ਨੇ ਪਿੰਡ ਦੇ ਗੁਰਪ੍ਰੀਤ ਨੂੰ ਰੋਂਤੇ ਪਿੰਡ ਦੇ ਗੋਸ਼ ਨੂੰ ਲੈ ਕੇ ਆਊਗਾ ਗਰਾਊਂਡ ਦੇ ਅੰਦਰ ਇੱਕ ਗੱਲ ਆਪਾਂ ਕਲੀਅਰ ਕਰਾਂਗੇ ਜਿਹੜੀ ਸਾਰੀ ਖੇਡ ਜਗਤ ਵਿੱਚ ਛਿੜੀ ਹੋਈ ਹੈ ਮੈਂ ਬੇਨਤੀ ਕਰਦਾ ਗੋਸ਼ਾ ਰੌਂਤਾ ਗਰਾਊਂਡ ਵਿੱਚ ਆਊਗਾ ਤੇ ਨਾਲ ਜੰਗੀਆਂ ਦੇ ਪਿੰਡ ਦਾ ਗੁਰਪ੍ਰੀਤ ਆਊਗਾ ਤੇ ਨਾਲ ਜੱਸਾ ਠੋਨੀ ਵਾਲੀ ਹੈ ਇਹ ਪਰਾ ਸਾਡੇ ਗਰਾਊਂਡ ਵਿੱਚ ਆ ਜਾਣਗੇ ਟੀਮਾਂ ਨੂੰ ਮੇਰੀ ਬੇਨਤੀ ਹੈ ਵੀ ਰੌਂਤੇ ਦਾ ਗੋਸ਼ਾ ਉੱਤਮ ਬਣਿਆ ਤੇ ਟਰੈਕਟਰ ਦੀ ਗੱਲ ਛੜੀ ਹੈ ਅੱਜ ਕਲੀਅਰ ਕੀਤਾ ਜਾਊਗਾ ਸੇਲਵਲੀ ਦੀ ਧਰਤੀ ਉੱਤੇ ਲੈ ਵੀ ਜੰਗਿਆਣੇ ਪਿੰਡ ਵਾਲਿਆ ਤੇਰਾ ਵੀ ਧੰਨਵਾਦ ਹੈ ਇੱਕ ਉੱਡਦੀ ਉੱਡਦੀ ਖਬਰ ਮੈਨੂੰ ਮਿਲੀ ਹੈ ਗੋਸ਼ਿਆ ਵੀ ਤੇਰੇ ਟਰੈਕਟਰ ਵਾਲੀ ਗੱਲ ਜਿਹੜੀ ਹੈ ਉਹ ਕਲੀਅਰ ਹੋ ਗਈ ਹੈ ਜੰਗਿਆਣੇ ਪਿੰਡ ਦਾ ਗੁਰਪ੍ਰੀਤ ਹੱਸਦਾ ਇਹਦੀ ਟਰੈਕਟਰ ਵਾਲੀ ਗੱਲ ਕਲੀਅਰ ਹੋ ਗਈ ਹੈ ਕਲੀਅਰ ਕੀ ਹੋਈ ਹੈ ਇਹ ਔਣ ਤਾਈਆਂ ਥੋੜੀਆਂ ਖੇਡ ਕੌਡੀ ਦੇ ਵਿੱਚ ਆਪਾਂ ਸਾਰੇ ਜਾਣਦੇ ਆ ਕਈ ਯਾਰੀ ਮਹੌਲੀ ਇਦਾਂ ਦਾ ਬਣ ਜਾਂਦਾ ਹੈ ਕਈ ਯਾਰੀ ਸਿਸਟਮ ਹੀ ਇਦਾਂ ਦਾ ਬਣ ਜਾਂਦਾ ਹੈ ਪੂਰੀ ਕਲੀਅਰ ਕਟ ਗੱਲ ਜਿਹੜੀ ਹੈ ਉਹ ਮਾਈਕ ਤੋਂ ਅਨਾਉਂਸ ਕਰਨ ਦੀ ਵੀ ਔਖੀ ਹੋ ਜਾਂਦੀ ਹੈ ਪਰ ਅੱਜ ਉਥੋਂ ਦੀ ਸਮੁੱਚੀ ਪ੍ਰਬੰਧਕ ਕਮੇਟੀ ਆਈ ਤੇ ਨਾਲ ਫੌਜੀ ਰੌਂਤੇ ਵਾਲਾ ਸੀਗਾ ਤੇ ਨਾਲ ਮੇਰੇ ਵੀਰੋ ਮੇਜਰ ਲੀਗ ਦੇ ਨੁਮਾਇੰਦੇ ਸੀਗੇ ਉਹ ਸਾਰੇ ਪ੍ਰਮਾਣੇ ਬੈਠ ਕੇ ਫੈਸਲਾ ਕਰਾਤਾ ਹੈ ਤੇ ਟਰੈਕਟਰ ਦੀ ਰਾਸ਼ੀ ਜਿਹੜੀ ਹੈ ਗੋਸ਼ੀ ਰੌਂਤੇ ਤੱਕ ਆ ਗਈ ਹੈ ਇੱਕਰ ਤਾੜੀ ਲਾੜੇ ਜ਼ੋਰਦਾਰ ਆ ਮੁੰਡਾ